ਇਹਨੂੰ ਕਹਿ ਦਿੰਦੇ ਆ ਖਸਖਸ ਦੀ ਦੁੱਧੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣੇ ਆ ਜੀ, ਮੇਰੇ ਬੇਟੇ ਨੂੰ ਹੋਇਆ ਬਹੁਤ ਜ਼ਿਆਦਾ ਫਲੂ, ਛਿੱਕਾਂ ਲੱਗੀਆਂ ਨੇ। ਮੈਂ ਛਿੱਕਾਂ ਵਾਸਤੇ ਬਣਾਉਣੀ ਅੱਜ ਕਿ ਘਰੇਲੂ ਨੁਸਖਾ। ਵੈਸੇ ਮੈਂ ਹੁਣੇ ਬਣਾਉਣ ਲੱਗੀ ਹਾਂ ਜਲਦੀ। ਖਸਖਸ ਲੈਣੀ ਹੈ ਮੈਂ 2 ਚਮਚੇ। ਹੁਣ ਮੈਂ 2 ਚਮਚੇ ਲਊਂਗੀ ਤਾਂ ਮੈਂ ਲੈ ਕੇ ਇਹਨੂੰ ਹੁਣੇ ਜਿਵੇਂ ਖਸਖਸ ਨੂੰ ਭਿਉਂ ਕੇ ਤੇ ਰਗੜੂੰਗੀ। ਪਰ ਫਿਰ ਜਿਹੜੀ ਮੈਂ ਸ਼ਾਮ ਨੂੰ ਬਣਾਉਂਗੀ, ਮੈਂ ਤਿੰਨ ਡੰਗ ਬਣਾਉਂਗੀ ਇਹ, ਤੇ ਜਿਹੜੀ ਮੈਂ ਸ਼ਾਮ ਨੂੰ ਬਣਾਉਂਗੀ ਉਹ ਫਿਰ ਮੈਂ ਹੁਣੇ ਭਿਉਂ ਦੂੰਗੀ ਕਿ ਇਹ ਮੈਂ ਰਾਤ ਨੂੰ ਭਿਉਂਤੀ ਕਿ ਉਹ ਜਦੋਂ ਸੁਬਾਹ ਉੱਠਿਆ ਉਦੋਂ ਹੀ ਇੱਦਾਂ ਲੱਗਾ ਉਹਨੂੰ, ਤਾਂ ਫਿਰ ਮੈਥੋਂ ਨਹੀਂ ਛੇਤੀ ਕਰੀ ਗਈ। ਤਾਂ ਹੁਣ ਮੈਂ 2 ਚਮਚੇ ਲੈ ਲਏ ਖਸਖਸ ਦੇ, 2 ਚਮਚੇ ਲੈ ਲਏ। ਹੁਣ ਮੈਂ ਇਹਨੂੰ ਪਾਣੀ ਪਾ ਕੇ ਧੋ ਲੈਂਦੀ ਹਾਂ। ਨਾ ਜਿਹੜੀ ਇੱਦਾਂ ਦੀ ਹਲਕੀ ਜਿਹੀ ਹੋਈ ਸਾਰੀ ਉੱਤੇ ਉਹ ਲਹਿ ਜੂਗੀ, ਕਿ ਜਿਹੜੀ ਹਲਕੀ ਜਿਹੀ ਹੁੰਦੀ ਆ ਉਹ ਥੋੜ੍ਹੀ ਜਿਹੀ ਹੁੰਦੀ ਆ ਕਿ ਦਾਣੇ ਪੂਰਾ ਪ੍ਰੋਪਰ ਨਹੀਂ ਹੁੰਦੇਗੇ, ਤਾਂ ਮੈਂ ਉਹਨੂੰ ਕੱਢ ਦੂੰਗੀ ਇੱਦਾਂ। ਇਹ ਜਿਹੜੀ ਮੈਂ ਲਈ ਹੈ 2 ਚਮਚੇ, ਉਹ ਤਾਂ ਮੈਂ ਇਹਦੇ 'ਚ ਪਾ ਲੈਂਦੀ ਹਾਂ ਕੁੰਡੇ 'ਚ। ਤਾਂ ਜਿਹੜੀ ਹੋਰ ਮੈਂ ਹੁਣ ਭਿਉਂ ਕੇ ਰੱਖ ਦਿੰਦੀ ਹਾਂ ਸ਼ਾਮ ਲਈ। ਤਾਂ ਇੰਨਾ ਕੁ ਮੈਂ ਘਿਓ ਲਿਆ ਏ, ਤਾਂ ਮੈਂ ਦੇਖੂੰਗੀ ਇੰਨਾ ਕੁ ਪਾਵਾਂ ਕਿ ਥੋੜ੍ਹਾ ਘੱਟ ਵੱਧ ਪਾਵਾਂ। ਜਿਹੜੀ ਮੈਂ ਸ਼ਾਮ ਨੂੰ ਬਣਾਉਂਗੀ ਉਹ ਮੈਂ ਹੁਣ ਭਿਉਂ ਦਿੰਦੀ ਹਾਂ, ਜਿਹੜੀ ਮੈਂ ਸਵੇਰੇ ਬਣਾਉਂਗੀ ਸੁਬਾਹ ਉਹ ਫਿਰ ਮੈਂ ਰਾਤ ਨੂੰ ਭਿਉਂ ਦੂੰਗੀ। ਤੇ ਆਹ ਦੇਖੋ, 2 ਚਮਚੇ ਹੁਣ ਮੈਂ ਭਿਉਂ ਕੇ ਰੱਖ ਦੇਣੇ ਆ। ਇਹ ਵਿੱਚੋਂ ਦੁੱਧ ਜਿਹਾ ਨਿਕਲੇਗਾ, ਹੁਣ ਮੈਂ ਇਹਨੂੰ ਇੱਦਾਂ ਇੱਦਾਂ ਕਰਕੇ ਦੁੱਧ ਕੱਢ ਲੂੰਗੀ ਵਿੱਚੋਂ। ਜਿਹੜੀ ਮੈਂ ਸ਼ਾਮ ਨੂੰ ਰਗੜੂੰਗੀ ਨਾ, ਉਹਦਾ ਬਾਹਲਾ ਸੋਹਣਾ ਨਿਕਲੂਗਾ ਕਿ ਭਿਉਂਤੀ ਵੀ ਹੋਊਗੀ ਉਹ। ਜਿਹੜੀ ਹੁਣੇ ਭਿਉਂਣੀ, ਮੈਂ ਇਹਨੂੰ ਟਰਾਈ ਤਾਂ ਕਰੂੰਗੀ ਕਿ ਜਿੰਨਾ ਵੀ ਜ਼ਿਆਦਾ ਇਹ ਕਰ ਸਕਿਆ। ਤਾਂ ਮੈਂ ਕੁੱਟਦੀ ਹਾਂ ਹਲੇ, ਫਿਰ ਮੇਰੀ ਜ਼ਿਆਦਾ ਵੀਡੀਓ ਵਿੱਚ ਵੱਡੀ ਹੋ ਜਾਂਦੀ ਹੈ, ਮੈਂ ਤੁਹਾਨੂੰ ਫੇਰ ਦਿਖਾ ਦੂੰਗੀ। ਤਾਂ ਹੁਣ ਮੈਂ ਥੋੜ੍ਹਾ ਹਟ ਜਾਂਦੀ। ਦੇਖੋ, ਮੈਂ ਹਲੇ ਵੀ ਰਗੜਦੀ ਹਾਂ ਉੱਦਾਂ ਕਿ ਦੁੱਧ ਨਿਕਲ ਚੱਲਿਆ ਨਾ, ਜਿਵੇਂ ਜਿਹੜੀ ਮੈਂ ਸ਼ਾਮ ਨੂੰ ਰਗੜੂੰਗੀ ਉਹਦੇ 'ਚੋਂ ਫਿਰ ਬਾਹਲਾ ਦੁੱਧ ਨਿਕਲੂਗਾ ਕਿ ਹੁਣ ਹੁਣੇ ਭਿਉਂਤੀ ਹੈ ਮੈਂ। ਉਹ ਅਸੀਂ ਜੇ ਖਾ ਲਿਆ ਤਾਂ ਫਿਰ ਤਾਂ ਦੇਖਿਓ ਕਿਵੇਂ ਉਹਦੀਆਂ ਛਿੱਕਾਂ, ਉਹਦਾ ਫਲੂ ਕਿਵੇਂ ਛੂਹ ਮੰਤਰ ਹੋ ਜਾਊਗਾ ਕਿ ਛਿੱਕਾਂ ਲੱਗੀਆਂ ਉਹਨੂੰ, ਉਹ ਛਿੱਕਾਂ ਲਈ ਹੈ ਜ਼ਿਆਦਾ ਇਹ। ਤੇ ਜਿਹੜੇ ਫਲੂ ਲਈ ਹੈ ਉਹ ਵੀ ਮੈਂ ਦੱਸੂੰਗੀ ਤੁਹਾਨੂੰ, ਉਹ ਹੋਰ ਨੁਸਖਾ ਦੱਸੂੰਗੀ। ਇਹ ਹੈਗਾ ਛਿੱਕਾਂ ਲਈ, ਛਿੱਕਾਂ ਲੱਗੀਆਂ ਉਹਨੂੰ, ਬੁਖਾਰ ਚੜ੍ਹਿਆ ਤੇ ਛਿੱਕਾਂ ਲੱਗੀਆਂ ਬਾਹਲੀਆਂ। ਆਹ ਮੈਂ ਰੱਖ ਦਿੰਦੀ ਹਾਂ ਜੀ ਸ਼ਾਮ ਲਈ। ਹੁਣ ਮੈਂ ਚਲਾਉਂਦੀ ਹਾਂ ਜੀ ਗੈਸ। ਸ਼ੂਗਰ ਪਾ ਸਕਦੇ ਹਾਂ ਜਾਂ ਤੁਸੀਂ ਥੋੜ੍ਹੀ ਜਿਹੀ ਸ਼ੱਕਰ ਪਾ ਲਓ ਵਿੱਚ। ਤਾਂ ਹੁਣ ਮੈਂ ਥੋੜ੍ਹਾ ਜਿਹਾ ਘਿਓ ਪਾਉਂਗੀ, ਬਾਹਲਾ ਨਹੀਂ ਜੀ, ਥੋੜ੍ਹਾ ਜਿਹਾ ਹੀ ਬਸ ਤੜਕਾ ਹੀ ਲਾਉਣਾ ਮੈਂ ਇਹਦਾ। ਹੈ ਵੀ ਕਿੰਨਾ ਕੁ ਇਹ। ਨਾਲੇ ਤਾਂ ਇਹ ਘਿਓ ਵੀ ਪਾਉਣਾ ਜ਼ਰੂਰੀ ਹੈ ਕਿ ਤੁਹਾਡਾ ਡਰਾਈ ਦੇ ਨਾਲ ਹੀ ਤੁਹਾਨੂੰ ਛਿੱਕਾਂ ਆਉਂਦੀਆਂ ਤੇ ਡਰਾਈ ਦੇ ਨਾਲ ਹੀ ਤੁਹਾਨੂੰ ਖੰਘ ਹੁੰਦੀ ਹੈ। ਜੇ ਤੁਸੀਂ ਕੋਈ ਇਹ ਜਿਹਾ ਨੁਸਖਾ ਬਣਾਉਣਾ, ਉਹਦੇ ਵਿੱਚ ਘਿਓ ਜ਼ਰੂਰੀ ਹੈ। ਇਹ ਨਾ ਸੋਚਿਆ ਕਰੋ ਕਿ ਘਿਓ ਕਾਹਤੋਂ ਪਾਉਣਾ ਆਪਾਂ। ਹੁਣ ਮੈਂ ਗੈਸ ਨੂੰ ਜਮਾਂ ਹੀ ਡਿਮ ਕਰਕੇ ਭੁੰਨੂੰਗੀ।
ਤਾਂ ਮੈਂ ਕੁਤਰਾ ਜਿਹਾ ਨਹੀਂ ਕਰਨਾ ਗਾ, ਵੈਸੇ ਮੈਂ ਛੋਟਾ ਜਿਹਾ ਪੀਸ ਪਾ ਦੂੰਗੀ ਹਲਦੀ ਦਾ ਵਿੱਚ, ਤਾਂ ਕਿ ਜੇ ਕੱਢਣਾ ਹੋਇਆ, ਉਹਨੇ ਨਹੀਂ ਖਾਣਾ ਹੋਇਆ, ਫਿਰ ਕੱਢ ਸਕਦੇ ਬਾਹਰ। ਜੇ ਜ਼ਿਆਦਾ ਕਰੂਟਾ ਕਰਤਾ, ਫਿਰ ਉਹਨੇ ਖਾਧੀ ਨਾ, ਤਾਂ ਫਿਰ ਮੇਰੇ ਲਈ ਔਖਾ ਹੋਊਗਾ। ਫਿਰ ਕੀ ਕਰੂੰਗੀ ਮੈਂ? ਸੁੱਟੂੰਗੀ ਫਿਰ। ਤਾਂ ਖਾ ਲਵੇ ਹੁਣ, ਬਸ ਇਹ ਗੱਲ ਆ ਕਿ ਨਿਆਣੇ ਤੁਹਾਨੂੰ ਪਤਾ ਹਰ ਇੱਕ ਚੀਜ਼ ਖਾਂਦੇ ਵੀ ਨਹੀਂਗੇ। ਜਿਵੇਂ ਗੈਸ ਨੂੰ ਮੈਂ ਕਰਦੀ ਜਿਵੇਂ ਘੱਟ, ਬਾਹਲਾ ਘਿਓ ਨਹੀਂ ਪਾਇਆ ਮੈਂ, ਥੋੜ੍ਹਾ ਹੀ ਪਾਇਆ। ਗਰਮ ਗਰਮ ਪੀ ਕੇ ਤੁਸੀਂ ਪੈ ਜਾਓ ਰਾਤ ਨੂੰ। ਸਵੇਰੇ ਵੀ ਹੁਣ ਉਹ ਤਾਂ ਪਿਆ ਹੀ ਆ, ਉਹਨੇ ਪਿਆ ਹੀ ਰਹਿਣਾ, ਹਾਲੇ ਕਿ ਠੀਕ ਨਹੀਂ ਗਾ ਉਹ, ਤੇ ਬੁਖਾਰ ਵੀ ਬਹੁਤ ਚੜ੍ਹਿਆ ਵਾ ਉਹਨੂੰ ਨਾਲ, ਤਾਂ ਛਿੱਕਾਂ ਵੀ ਬਹੁਤ ਆ, ਤਾਂ ਉਹਦੇ ਕਰਕੇ। ਤੇ ਤੁਸੀਂ ਪੈਣਾ ਜ਼ਰੂਰੀ ਹੈ, ਪਾਣੀ ਨਹੀਂ ਪੀਣਾ ਮਗਰੋਂ। ਇਹ ਦੋ ਤਿੰਨ ਧਿਆਨ ਰੱਖਣ ਦੀ। ਮੈਂ ਬਣਾਉਂਗੀ ਵੈਸੇ ਉਹਦੇ ਜੋਗੇ ਇੱਕ ਹੀ ਕੱਪ ਬਣਾਉਂਗੀ, ਤੇ ਹੋਰ ਅਸੀਂ ਕਿਸੇ ਨੇ ਪੀਣਾ ਨਹੀਂਗਾ। ਆਹ ਵੇਖੋ, ਮੈਂ ਥੋੜ੍ਹੀ ਜਿਹੀ ਸ਼ੱਕਰ ਪਾਉਂਗੀ ਜੀ ਵਿੱਚ, ਕਿ ਇੰਨੀ ਵੀ ਨਹੀਂ ਪਾਉਂਦੀ ਗੀ ਬਾਹਲੀ, ਤੇ ਜਿਵੇਂ ਥੋੜ੍ਹੀ ਜਿਹੀ ਪਾਉਂਗੀ। ਦੇਖੋ ਭੁੱਜਦੀ ਹੈ ਨਾ। ਪਾ ਤਾਂ ਹੋਰ ਵੀ ਸਕਦੇ ਹਾਂ ਘਿਓ, ਪਰ ਮੈਂ ਉਹ ਬਾਹਲਾ ਨਹੀਂ ਪਸੰਦ ਕਰਦਾ ਘਿਓ ਨੂੰ। ਜਿਹੜਾ ਮੈਂ ਸ਼ਾਮ ਨੂੰ ਬਣਾਉਂਗੀ, ਉਹਦੇ ਵਿੱਚ ਹੋਰ ਵੀ ਵਧੀਆ ਲੱਗੂਗਾ ਉਹ, ਕਿ ਉਹਦਾ ਦੁੱਧ ਖਸਖਸ ਦਾ ਹੀ ਨਿਕਲਣਾ ਆਪੇ। ਇਹ ਹੁਣ ਮੈਂ ਕੁੰਡੇ 'ਚ ਪਾ ਲਿਆ, ਕੁੰਡੇ 'ਚ ਪਾ ਕੇ ਮੈਂ ਇਹਦਾ ਵਿੱਚ ਪਾ ਦੂੰਗੀ। ਤਿੰਨ ਡੰਗ ਤੁਸੀਂ ਪੀ ਲਓ ਇਹ, ਤਾਂ ਤੁਹਾਡੀਆਂ ਛਿੱਕਾਂ ਕਿੱਧਰੇ ਹੀ ਛੂਹ ਮੰਤਰ ਹੋ ਜਾਣਗੀਆਂ। ਹੁਣ ਮੈਂ ਇੱਦਾਂ ਦੇਖ, ਥੋੜ੍ਹੀ ਜਿਹੀ ਮੈਂ ਸ਼ੱਕਰ ਪਾ ਦੂੰਗੀ, ਬਾਅਦ 'ਚ ਪਾਉਂਗੀ ਸ਼ੱਕਰ, ਹਾਲੇ ਮੈਂ ਦੁੱਧ ਹੋਰ ਪਾਉਣਾ ਇਹਦੇ ਵਿੱਚ। ਤੇ ਆਹ ਵੀ ਘਿਓ ਵੀ ਮੇਰਾ ਬਚ ਗਿਆ, ਮੈਂ ਸ਼ਾਮ ਨੂੰ ਹੀ ਵਰਤ ਲੂੰਗੀ ਇਹਨੂੰ, ਇੱਥੇ ਰੱਖ ਦਿੰਦੀ ਹਾਂ। ਪੀਣੀ ਥੋੜ੍ਹੀ ਜਿਹੀ, ਹਰ ਇੱਕ ਨਹੀਂ ਪੀਂਦਾ ਗਾ, ਕਿ ਜੇ ਤੁਸੀਂ ਪੀਂਦਾ ਨਹੀਂ ਜਿਹੜਾ ਕੋਈ ਖਾ ਲੈਂਦਾ, ਫਿਰ ਮੈਨੂੰ ਉਹ ਤੁਸੀਂ ਦੱਸਿਓ ਕਿ ਖਾ ਕੇ ਅਸੀਂ ਬਣਾ ਸਕਦੇ ਹਾਂ। ਫਿਰ ਮੈਂ ਤੁਹਾਨੂੰ ਦੱਸੂੰਗੀ ਕਿ ਖਾਣ ਲਈ ਕਿਵੇਂ ਬਣਾਵਾਂਗੇ ਆਪਾਂ, ਤਾਂ ਫਿਰ ਆਪਾਂ ਉਹਦਾ ਥੋੜ੍ਹਾ ਹੋਰ ਤਰੀਕਾ ਦੱਸੂੰਗੀ ਮੈਂ। ਉਹ ਐਵੇਂ ਨਹੀਂ ਬਣਨੀ ਉਹ। ਇਹ ਤਾਂ ਦੁੱਧ 'ਚ ਪਾ ਕੇ ਬਣਾਤੀ ਨਾ ਆਪਾਂ, ਦੁੱਧ ਹੀ ਬਣਾਤੀ, ਉਹ ਦੁੱਧ ਹੀ ਨਹੀਂ ਹੋਊਗੀ ਉਹ। ਫਿਰ ਤੁਹਾਨੂੰ ਥੋੜ੍ਹਾ ਜਿਹਾ ਉਹ ਥੋੜ੍ਹਾ ਵੱਡਾ ਪ੍ਰੋਸੈਸ ਹੋਊਗਾ, ਉਹ ਵੀ ਮੈਂ ਦੱਸ ਦੂੰਗੀ ਤੁਹਾਨੂੰ। ਤਾਂ ਹਾਂਜੀ, ਆਪਾਂ ਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੁੰਦੀ ਹੈ ਜੀ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੁਸੀਂ ਆਪਣੀ ਵੀਡੀਓ ਨੂੰ, ਗਾਂਹ ਦੀ ਗਾਂਹ ਸ਼ੇਅਰ ਵੀ ਬਹੁਤ ਜ਼ਿਆਦਾ ਕਰਿਆ ਕਰੋ, ਤਾਂ ਫਿਰ ਆਪਾਂ ਇਕੱਲਾ ਬਣਾ ਹੀ ਸਕਦੇ ਹਾਂ ਵੀਡੀਓ, ਹੈ ਨਾ, ਪਾ ਸਕਦੇ। ਇੱਦਾਂ ਨਹੀਂ ਤੁਸੀਂ ਕਹਿ ਸਕਦੇ ਕਿ 2-3 ਮਿੰਟਾਂ ਦੀ ਵੀਡੀਓ ਆ। ਮੇਰਾ ਅੱਧਾ ਦਿਨ ਲੱਗ ਜਾਂਦਾ ਵੀਡੀਓ ਬਣਾਉਣ 'ਤੇ, ਤਾਂ ਤੁਸੀਂ ਸਾਡੀ ਸਪੋਰਟ ਕਰਿਆ ਕਰੋ ਜੀ। ਹੁਣ ਆਪਾਂ ਥੋੜ੍ਹੀ ਜਿਹੀ ਵਿੱਚ ਪਾਵਾਂਗੇ ਸ਼ੱਕਰ। ਆਪਾਂ ਉਹਨੂੰ ਗਰਮੋ ਗਰਮ ਹੀ ਦੇ ਦਾਂਗੇ ਪੀਣ ਨੂੰ। ਸ਼ੱਕਰ ਮੈਂ ਕੱਪ 'ਚ ਪਾ ਲੂੰਗੀ, ਕਿ ਬਾਹਲੀ ਨਹੀਂ ਪਾਉਂਦੀ ਗੀ, ਇੰਨੀ ਕੁ ਪਾਉਂਗੀ। ਇਹ ਆਪ ਇੰਨੀ ਸਵਾਦ ਨਹੀਂ ਹੁੰਦਾ ਗਾ ਇਹਦਾ ਦੁੱਧ ਦਾ ਟੇਸਟ, ਕਿ ਫਿਰ ਕਈ ਵਾਰੀ ਨਿਆਣਾ ਨਹੀਂ ਖਾਂਦਾ ਗਾ। ਇਹਨੂੰ ਜੀ ਕਹਿੰਦੇ ਜੀ ਖਸਖਸ ਦੀ ਦੁੱਧ।
ਤੇ ਉਹ ਫਿਰ ਹੁੰਦਾ ਜੀ, ਉਹ ਥੋੜ੍ਹਾ ਜਿਹਾ ਆਪਾਂ ਨੂੰ ਹੋਰ ਤਰੀਕੇ ਨਾਲ ਬਣਾਉਣਾ ਪਊਗਾ, ਜੇ ਤੁਸੀਂ ਇਹ ਜਿਹੜੇ ਖਾ ਲੈਂਦੇ ਜਿਵੇਂ ਤੇ ਪੀਂਦੇ ਨਹੀਂਗੇ। ਇਹ ਜਿਹੜੇ ਸਾਡੇ ਪਹਿਲਾਂ ਵਾਲੇ ਹੁੰਦੇ ਸੀਗੇ ਨੁਸਖੇ, ਇਹਨਾਂ ਨੂੰ ਨਿਆਣੇ ਨਹੀਂ ਸਮਝਦੇ ਕਿ ਇਹ ਹੋ ਸਕਦਾ ਕੁਛ, ਪਰ ਹੁਣ ਜਦੋਂ ਲਊਗਾ ਉਦੋਂ ਦੇਖਿਓ ਕਿ ਨੈਕਸਟ ਟਾਈਮ ਪਹਿਲਾਂ ਹੀ ਕਹਿ ਦਿਆ ਕਰੂਗਾ, ਬਣਾ ਦਿਓ ਖਸਖਸ ਦੀ ਦੋਧੀ ਮੈਨੂੰ। ਬਹੁਤ ਚੰਗੀ ਚੀਜ਼ ਹੈ, ਇਹਦਾ ਬਹੁਤ ਵਧੀਆ ਰਿਜ਼ਲਟ ਹੁੰਦਾ। ਆਪਣੇ ਦਾਦੀ ਨਾਨੀ ਇੱਦਾਂ ਹੀ ਦਿੰਦੇ ਹੁੰਦੇ ਸੀ ਆਪਾਂ ਨੂੰ। ਮੈਂ ਬਾਹਲਾ ਘਿਓ ਨਹੀਂ ਪਾਇਆ ਗੀ, ਤੁਹਾਨੂੰ ਪਤਾ ਹੀ ਹੈ, ਦੇਖੋ, ਨਹੀਂ ਤਾਂ ਉੱਤੇ ਤਰਿਆ ਫਿਰਨਾ ਚਾਹੀਦਾ ਘਿਓ, ਪਰ ਉਹ ਲੱਗਦਾ ਮੈਨੂੰ ਜੇ ਨਾ ਪੀਤਾ ਉਹਨੇ। ਪਰ ਹੁਣ ਮੈਂ ਉਹਨੇ ਕੇਰਾਂ ਇਹ ਪੀ ਲਿਆ ਤਾਂ ਫਿਰ ਮੈਨੂੰ ਪਤਾ ਲੱਗ ਜੂਗਾ ਕਿ ਕੀ ਸਿਸਟਮ ਆ। ਮੈਂ ਇੰਨੀ ਕੁ ਪਾ ਲਈ ਸ਼ੱਕਰ ਵਿੱਚ, ਸ਼ੱਕਰ ਪਾਈ ਹੈ ਮੈਂ ਜੀ, ਤੁਸੀਂ ਵੀ ਸ਼ੱਕਰ ਪਾ ਲਿਓ। ਤਾਂ ਸ਼ੂਗਰ ਮੈਂ ਨਹੀਂ ਪਾਉਂਦੀ ਕਿ ਖੰਘ ਲਈ, ਜੇ ਫਲੂ ਲਈ ਜਾਂ ਕਾਸੇ ਲਈ ਵੀ ਤੁਹਾਨੂੰ ਸ਼ੱਕਰ ਜ਼ਿਆਦਾ ਚੰਗੀ ਚੀਜ਼ ਹੈ, ਤਾਂ ਸ਼ੱਕਰ ਪਾਓ ਫਿਰ ਵਿੱਚ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਨਾਲੇ ਮੈਨੂੰ ਤੁਸੀਂ ਦੱਸਿਓ ਕਿ ਤੁਹਾਡੇ ਕੀ ਕਹਿੰਦੇ ਇਹਨੂੰ। ਤੇ ਸਾਰੇ ਏਰੀਏ ਦੇ ਦੋ ਪਿੰਡ ਛੱਡ ਕੇ ਅੱਡ ਅੱਡ ਥੋੜ੍ਹਾ ਜਿਹਾ ਸਾਡਾ ਬੋਲਣ ਦਾ ਬਦਲ ਜਾਂਦਾ ਹੈ ਹਿਸਾਬ ਕਿਤਾਬ। ਤਾਂ ਤੁਸੀਂ ਦੱਸੋ ਤੁਹਾਡੇ ਕੀ ਕਹਿੰਦੇ ਇਹਨੂੰ? ਦੋਧੀ ਸਾਡੇ ਕਹਿੰਦੇ ਆ ਜੀ, ਖਸਖਸ ਦੀ ਦੋਧੀ। ਤਾਂ ਤੁਸੀਂ ਕੀ ਕਹਿੰਦੇ ਇਹਨੂੰ? ਸਾਨੂੰ ਤੁਸੀਂ ਦੱਸੋ ਕਿ ਤੁਸੀਂ ਕੀ ਕਹਿੰਦੇ ਆ। ਵੀਡੀਓ ਦੇ ਨਾਲ ਫਿਰ ਮਿਲਦੇ ਆ ਤੁਹਾਨੂੰ। ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਤੁਸੀਂ ਵੀ ਬਣਾ ਕੇ ਇਹ ਜਿਹੇ ਨੁਸਖੇ ਦੇਖਿਆ ਕਰੋ। ਤਾਂ ਮੈਨੂੰ ਤੁਸੀਂ ਨਾ ਇਹ ਦੱਸਿਓ ਕਿ ਜਿਹੜੀ ਆਪਾਂ ਬਣਾਈ ਸੀਗੀ ਕਿ ਇਹ ਵੇਸਣ ਦੇ ਭੋਗ ਵਾਲੀ ਵੀਡੀਓ ਬਣਾਈ ਸੀਗੀ, ਤਾਂ ਕਿ ਉਹ ਬੱਚੇ ਨੂੰ ਦੁੱਧ ਜ਼ਿਆਦਾ ਆਉਂਦਾ, ਤੇ ਉਹ ਫਿਰ ਤੁਸੀਂ ਕਿਹੜੇ ਕਿਹੜੇ ਨੇ ਦੇਖੀ ਹੈ ਤੇ ਕਿਹਨੇ ਕਿਹਨੇ ਬਣਾਈ ਹੈ, ਤਾਂ ਉਹ ਮੈਨੂੰ ਤੁਸੀਂ ਲਾਈਕ, ਕਮੈਂਟ ਜ਼ਰੂਰ, ਸ਼ੇਅਰ ਜ਼ਰੂਰ ਕਰਿਆ ਕਰੋ, ਨਾਲੇ ਦੱਸਿਆ ਕਰੋ ਤੁਸੀਂ ਕਿਹੜੇ ਏਰੀਏ ਤੋਂ ਬੋਲਦੇ ਆ, ਤਾਂ ਸਾਡੇ ਮਨ ਨੂੰ ਵੀ ਖੁਸ਼ੀ ਹੋਵੇ ਕਿ ਕਿੱਥੋਂ ਸਾਨੂੰ ਦੇਖਦੇ ਆ। ਤਾਂ ਓਕੇ ਜੀ, ਸਤਿ ਸ਼੍ਰੀ ਅਕਾਲ। ਹੁਣ ਆਪਾਂ ਇਹਨੂੰ ਕੱਢਦੇ ਹਾਂ ਜੀ ਕੱਪ 'ਚ। ਤਾਂ ਮੈਂ ਉਹ ਡਲੀ ਨੂੰ ਤਾਂ ਕੱਢ ਹੀ ਲਊਂਗੀ ਕਿ। ਓਕੇ ਜੀ।